ਦੀ ਇੱਕ ਮੀਟਿੰਗ ਰੱਖੀ ਗਈ ਸੀ ਜੀ, ਜਿਸ ਵਿੱਚ ਉਚੇਚੇ ਤੌਰ ਤੇ ਬਚਿੱਤਰ ਸਿੰਘ ਘੁਆੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ, ਕੋਰ ਕਮੇਟੀ ਮੈਂਬਰ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਮੀਤ ਪ੍ਰਧਾਨ ਐਸ ਜੀ ਪੀ ਸੀ ਬਲਦੇਵ ਸਿੰਘ ਕਲਿਆਣ ਜੀ, ਹਲਕਾ ਇੰਚਾਰਜ ਜਲੰਧਰ ਕੈਂਟ ਹਰਜਾਪ ਸਿੰਘ ਸੰਘਾ ਜੀ ਆਏ ਆ ਤੇ ਇਕੱਠੇ ਹੋ ਕੇ ਅਸੀਂ ਅੱਜ ਹਲਕਾ ਨਕੋਦਰ ਦੀ ਜਿਹੜੀ ਬੂਥ ਕਮੇਟੀਆਂ ਦੀ ਮੀਟਿੰਗ ਜੀ, ਅੱਜ ਤੋਂ ਹਲਕਾ ਬਿਲਗਾ ਤੋਂ ਅਸੀਂ ਸਰਕਲ ਬਿਲਗਾ ਤੋਂ ਸ਼ੁਰੂ ਕੀਤੀ ਹੈ। ਇਸ ਦੇ ਲੜੀਵਾਰ ਹੀ ਅਸੀਂ ਨਕੋਦਰ ਵੀ, ਨੂਰ ਮਹਿਲ ਵੀ, ਸਰਕਲ ਵਾਈਜ਼ ਸਾਰੇ ਜਾ ਕੇ ਤੇ ਆਪਦੇ ਜਿਹੜੇ ਮੇਨ ਸਾਡੇ ਜਥੇਦਾਰ ਨੇ ਉਹਨਾਂ ਨਾਲ ਅਪੀਲ ਕਰਾਂਗੇ। ਉਸ ਤੋਂ ਬਾਅਦ ਅਸੀਂ ਪਿੰਡੋਂ ਪਿੰਡ ਜਾ ਕੇ ਬੂਥ ਪੱਧਰ ਦੀਆਂ ਜਿਹੜੀਆਂ ਕਮੇਟੀਆਂ ਨੇ ਉਹ ਬਣਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਾਈ ਕਮਾਂਡ ਨੂੰ, ਬਚਿੱਤਰ ਸਿੰਘ ਘੁਆੜ ਜੀ ਨੂੰ ਦੇਣਗੇ, ਜਾ ਕੇ ਸਬਮਿਟ ਹਾਈ ਕਮਾਂਡ ਨੂੰ ਕਰਾਉਣਗੇ ਜੀ। ਸੋ ਇਸ ਵਿਸ਼ੇ ਤੇ ਅੱਜ ਤੇ ਨਾਲ ਦੀ ਨਾਲ ਜਿਵੇਂ ਪੰਜਾਬੀ ਕਹਿੰਦੇ ਇੱਕ ਪੰਥ ਦੋ ਕਾਜ, ਉਵੇਂ ਕੀਤੇ ਜੀ। ਤੇ ਨਾਲ ਹੀ ਇਹਨਾਂ ਦਾ ਸਤਿਕਾਰਯੋਗ ਨੇ ਸਾਰੇ, ਇਹਨਾਂ ਦਾ ਸਨਮਾਨ ਕਰਨਾ ਬਣਦਾ ਸੀਗਾ ਤੇ ਮੈਂ ਕਿਹਾ ਕਿਉਂ ਨਾ ਸਾਰੇ ਸਨਮਾਨ ਸੰਗਤ ਹੋ ਸੰਗਤ ਦੇ ਰੂਪ 'ਚ ਜਦੋਂ ਹੁੰਦਾ ਤਾਂ ਸਗੋਂ ਸਾਰਿਆਂ ਨੂੰ ਵਧੀਆ ਲੱਗਦਾ। ਤੇ ਸੋ ਸੋ ਸਾਰਾ ਇਹ ਸਨਮਾਨ ਜਥੇਦਾਰ, ਕਿਉਂਕਿ ਸਨਮਾਨ ਵੀ ਮੈਂ ਜਿਹੜੇ ਸਾਡੇ ਐਸ ਜੀ ਪੀ ਸੀ ਮੈਂਬਰ ਆ, ਮੀਤ ਪ੍ਰਧਾਨ ਨੇ, ਕਿਉਂਕਿ ਐਡੀ ਵੱਡੀ ਸੰਸਥਾ ਨੂੰ ਬੜਾ ਵੱਡਾ ਮਾਣ ਹੁੰਦਾ ਜੀ ਮੀਤ ਪ੍ਰਧਾਨ ਦਾ, ਤੇ ਮੈਂ ਖੁਸ਼ ਨਸੀਬ ਆ ਕਿ ਮੇਰੇ ਹਲਕੇ 'ਚ ਆਏ ਤੇ ਇਹਨਾਂ ਨੇ ਉਹ ਸਾਰਾ ਸਨਮਾਨ ਜਿਹੜਾ ਉਹ ਕੀਤਾ ਗਿਆ ਜੀ।
ਇਹ ਕੁਹਾੜ ਸਾਹਿਬ, ਇੱਕ ਸਵਾਲ ਰਹਿ ਗਿਆ। ਹਲਕਾ ਨਕੋਦਰ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਖਾਲੀ ਪਿਆ ਆ, ਇਹ ਕਦੋਂ ਕੁ ਤੁਸੀਂ ਇਹ ਜਿਹੜਾ ਆ ਇਹ ਰਾਜ ਕਮਲ ਗਿੱਲ ਹੁਣਾਂ ਨੂੰ ਅਹੁਦਾ ਜਿਹੜਾ ਦਿਵਾਉਣ ਲਈ ਕੋਸ਼ਿਸ਼ ਕਰੋਗੇ ਜਾਂ ਕੀ ਆਉਣ ਵਾਲਾ ਪ੍ਰੋਗਰਾਮ ਹੈ?
ਨਹੀਂ, ਹੁਣ ਸਾਰੀਆਂ ਕਮੇਟੀਆਂ ਜਿਹੜੀਆਂ ਉਹ ਰਾਜ ਕਮਲ ਜੀ ਬਣਾ ਰਹੇ ਨੇ। ਬਾਕੀ ਜਿਹੜਾ ਪਾਰਟੀ ਦਾ ਫੈਸਲਾ ਹੈਗਾ ਉਹ ਸਿਰਫ ਸੁਣਾਉਣ ਵਾਲਾ ਹੀ ਹੈ, ਬਾਕੀ ਤਾਂ ਸਾਰਾ ਕੰਮ ਕਰ ਹੀ ਰਹੇ ਨੇ ਸਾਰਾ ਰਾਜ ਕਮਲ ਜੀ ਹੁਣੀ।
ਜੀ। ਚਲੋ ਠੀਕ ਆ, ਫੇਰ ਵੀ ਹਲਕੇ ਦੇ ਅੰਦਰ ਇਹ ਐਲਾਨ ਜਿਹੜਾ ਆ ਕਦੋਂ ਕੁ ਹੋ ਜਾਊਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਤਾਂ ਐਲਾਨ ਦਾ ਤਾਂ ਕੰਮ ਜਿਹੜਾ ਉਹ ਪਾਰਟੀ ਪ੍ਰਧਾਨ ਜੀ ਦਾ ਹੈ, ਤੇ ਬਾਕੀ ਜੇ ਜ਼ਿੰਮੇਵਾਰੀ ਸਾਰੀ ਹਲਕੇ ਦੀ ਅੱਜ ਰਾਜ ਕਮਲ ਜੀ ਦੇ ਹੈਗੇ ਤੇ ਆਪਾਂ ਇਹੀ ਸਮਝ ਸਕਦੇ ਵੀ ਰਾਜ ਕਮਲ ਜੀ ਜਿਹੜਾ ਅਗਲੇ ਕਮੇਟੀਆਂ ਵੀ ਬਣਾ ਰਹੇ ਆ, ਫਿਰ ਸਰਕਲ ਵੀ ਇਹਨਾਂ ਨੇ ਬਣਾਉਣੇ ਆ, ਸਾਰਾ ਕੁਝ ਇਹਨਾਂ ਨੇ ਕਰਨਾ ਹੈ। ਐਲਾਨ ਤੇ ਚਲੋ ਪਾਰਟੀ ਦਾ ਜਿਹੜਾ ਹੈਗਾ ਪਾਰਟੀ ਪ੍ਰਧਾਨ ਨੇ ਉਹਨਾਂ ਨੇ ਕਰਨੇ ਜਾਂ ਕਿਸੇ ਹਾਈ ਕਮਾਂਡ ਨੇ ਕਰਨਾ ਹੈਗਾ। ਬਾਕੀ ਜਿਹੜੀ ਜ਼ਿੰਮੇਵਾਰੀ ਹੈ ਅੱਜ ਜਿਹੜਾ ਅੱਜ ਤੋਂ ਲੈ ਕੇ ਕੰਮ ਚੱਲ ਰਿਹਾ ਹੈ ਤਾਂ ਸਰਦਾਰ ਰਾਜ ਕਮਲ ਜੀ ਉਹਨਾਂ ਦੇ ਥੱਲੇ ਸਾਰਾ ਹੋ ਰਿਹਾ।
ਤੇ ਤੁਸੀਂ ਇਹਨਾਂ ਦੇ ਨਾਲ ਆ?
ਬਿਲਕੁਲ।
ਬਕਾਇਦਾ ਤੌਰ ਤੇ ਮੈਂ ਸਮਝਦਾ ਵਾਂ ਵੀ ਇੱਕ ਰਸਮੀ ਤੌਰ ਤੇ ਜਿਹੜੀ ਹੈ ਨਾ ਹਲਕਾ ਇੰਚਾਰਜ ਦੀ, ਉਹ ਜਿਹੜੀ ਰਸਮੀ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਉਹ ਕਰਨ ਵਾਲੀ ਰਹਿ ਗਈ ਆ। ਜਿਵੇਂ ਜ਼ਿਲ੍ਹਾ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਜੀ ਕੋਹਾੜ ਸਾਹਿਬ ਨੇ ਤੁਹਾਨੂੰ ਦੱਸਿਆ, ਜਾਂ ਕੋਰ ਕਮੇਟੀ ਮੈਂਬਰ ਜਿਹੜੇ ਨੇ ਬਲਦੇਵ ਸਿੰਘ ਜੀ ਖਹਿਰਾ, ਐਕਸ ਐਮ ਐਲ ਏ ਫਿਲੌਰ, ਔਰ ਸਾਰਿਆਂ ਵੱਲੋਂ ਹੀ ਅਸੀਂ ਸਾਰੇ ਇਕਜੁੱਟ ਹੋ ਕੇ ਰਾਜ ਕਮਲ ਸਿੰਘ ਭੁੱਲਰ ਦੇ ਨਾਲ ਆ। ਦੇਖੋ, ਹਲਕਾ ਜਿਹੜੀਆਂ ਬੂਥ ਕਮੇਟੀਆਂ, ਬਾਕੀ ਹਲਕੇ ਦੇ ਅੰਦਰ ਕੰਮ ਸਾਰਾ ਪਾਰਟੀ ਨੇ ਇਹਨਾਂ ਨੂੰ ਸੌਂਪ ਦਿੱਤਾ ਤੇ ਗੁਰਜਪ ਸਿੰਘ ਜੀ ਵੀ ਕੈਂਟ ਹਲਕੇ ਦੇ ਜਿਹੜੇ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ। ਅਸੀਂ ਸਾਰੇ ਇਕਜੁੱਟ ਆ। ਜਲਦੀ ਇਹਨਾਂ ਨੂੰ ਰਸਮੀ ਤੌਰ ਤੇ ਵੀ ਹਲਕਾ ਇੰਚਾਰਜ ਪ੍ਰਧਾਨ ਸਾਹਿਬ ਵੱਲੋਂ ਐਲਾਨਿਆ ਜਾਊਗਾ। ਬਕਾਇਦਾ ਤੌਰ ਤੇ ਇਹਨਾਂ ਨੂੰ ਪਾਵਰਾਂ ਹਲਕਾ ਇੰਚਾਰਜ ਦੀਆਂ ਦੇ ਹੀ ਦਿੱਤੀਆਂ ਸਨ।
ਸਾਰਿਆਂ ਦਾ ਬਹੁਤ ਬਹੁਤ, ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਜੀ।